ਜੀਓ ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ।
ਤੇਰਾ ਅੰਤ ਨ ਜਾਣਾ,
ਤੇਰਾ ਅੰਤ ਨ ਜਾਣਾ,
ਤੇਰਾ ਅੰਤ ਨ ਜਾਣਾ, ਤੇਰਾ ਅੰਤ ਨ ਜਾਣਾ, ਤੇਰਾ ਅੰਤ ਨ ਜਾਣਾ।
ਤੇਰਾ ਅੰਤ ਨ ਜਾਣਾ।
ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ,
ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਲਾਲ ਜੀਓ।
ਤੂੰ ਜਲ ਥਲ ਮਹੀਅਲ ਭਰਪੁਰ ਲੀਨਾ,
ਜਲ ਥਲ ਮਹੀਅਲ ਭਰਪੁਰ ਲੀਨਾ,
ਤੂੰ ਜਲ ਥਲ ਮਹੀਅਲ ਭਰਪੁਰ ਲੀਨਾ,
ਜਲ ਥਲ ਮਹੀਅਲ ਭਰਪੁਰ ਲੀਨਾ।
ਤੂੰ ਆਪੇ ਸਰਬ ਸਮਾਣਾ, ਤੂੰ ਆਪੇ ਸਰਬ ਸਮਾਣਾ,
ਤੂੰ ਆਪੇ ਸਰਬ ਸਮਾਣਾ, ਤੂੰ ਆਪੇ ਸਰਬ ਸਮਾਣਾ,
ਤੂੰ ਆਪੇ ਸਰਬ ਸਮਾਣਾ, ਤੂੰ ਆਪੇ ਸਰਬ ਸਮਾਣਾ। ਮੇਰੇ ਲਾਲ ਜੀਓ, ਲਾਲ ਜੀਓ, ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ। ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ।
ਓ ਤੇਰਾ ਅੰਤ ਨ ਜਾਣਾ, ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ।
ਕੌਣ ਤਰਾਜੀ ਕਮਨ ਤੁਲਾ ਤੇਰਾ, ਕਮਨ ਸਰਾਪ ਬੁਲਾਵਾ,
ਸਰਾਪ ਬੁਲਾਵਾ।
ਕੌਣ ਤਰਾਜੀ ਕਮਨ ਤੁਲਾ ਤੇਰਾ, ਕਮਨ ਸਰਾਪ ਬੁਲਾਵਾ ਤੇਰਾ।
ਸਰਾਪ ਬੁਲਾਵਾ।
ਕੌਣ ਗੁਰੂ ਕੈ ਪੈਦੀ ਕਿਆ ਲੇਵਾ, ਕੈ ਪੈ ਮੁੱਲ ਕਰਾਵਾ, ਕੈ ਪੈ ਮੁੱਲ, ਕੈ ਪੈ ਮੁੱਲ ਕਰਾਵਾ, ਕੈ ਪੈ ਮੁੱਲ ਕਰਾਵਾ। ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ।
ਲਾਲ ਜੀਓ, ਤੇਰਾ ਅੰਤ ਨ ਜਾਣਾ।
ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ। ਮਨ ਤਰਾਜੀ ਚਿਤ ਤੁਲਾ ਤੇਰੀ ਸੇਵ ਸਰਾਫ ਕਮਾਵਾ।
ਸੇਵ ਸਰਾਫ ਕਮਾਵਾ, ਤੇਰੀ ਸੇਵ ਸਰਾਫ ਕਮਾਵਾ।
ਘਟ ਹੀ ਭੀਤਰ ਸੋ ਸੋ ਤੋਲੀ, ਇਨ ਬਿਧ ਚੇਤ ਰਹਾਵਾ। ਘਟ ਹੀ ਭੀਤਰ
ਸੋ ਤੋਲੀ, ਇਨ ਬਿਧ ਚਿਤ ਰਹਾਵਾ।
ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ।
ਆਪੇ ਕੰਡਾ ਤੋਲ ਤਰਾਜੀ, ਆਪੇ ਤੋਲਣ ਹਾਰਾ।
ਆਪੇ ਦੇਖੇ ਆਪੇ ਬੂਝੇ, ਆਪੇ ਹੈ ਵਣਜਾਰਾ। ਆਪੇ
ਦੇਖੈ ਆਪੇ ਬੂਝੈ, ਆਪੇ ਹੈ ਵਣਜਾਰਾ।
ਅੰਧਲਾ ਨੀਚ ਜਾਤ ਪਰਦੇਸੀ, ਖਿਨ ਆਵੇ ਖਿਨ ਜਾਵੇ। ਅੰਧਲਾ
ਨੀਚ ਜਾਤ ਪਰਦੇਸੀ, ਖਿਨ ਆਵੇ ਖਿਲ ਜਾਵੇ।
ਤਾਂ ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੇ। ਤਾਂ
ਕੀ ਸੰਗਤ ਨਾਨਕ ਰਹਿੰਦਾ, ਕਿਉ ਕਰ ਮੂੜਾ ਪਾਵੈ।
ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ।
ਲਾਲ ਜੀਓ, ਤੇਰਾ ਅੰਤ ਨ ਜਾਣਾ।
ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ।
ਜਲ ਥਲ ਮਹੀਅਲ ਭਰਪੂਰ ਲੀਣਾ, ਤੂੰ ਆਪੇ ਸਰਬ ਸਮਾਣਾ।
ਤੂੰ ਆਪੇ ਸਰਬ ਸਮਾਣਾ, ਤੂੰ ਆਪੇ ਸਰਬ ਸਮਾਣਾ, ਤੂੰ
ਆਪੇ ਸਰਬ ਸਮਾਣਾ,
ਤੂੰ ਆਪੇ ਸਰਬ ਸਮਾਣਾ। ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ।
ਲਾਲ ਜੀਓ ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ,
ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ, ਮੇਰੇ ਲਾਲ ਜੀਓ,
ਮੇਰੇ ਲਾਲ ਜੀਓ, ਮੇਰੇ
ਲਾਲ ਜੀਓ, ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ। ਤੇਰਾ ਅੰਤ ਨ ਜਾਣਾ। ਸਾਰੇ ਪਿਆਰ ਨਾਲ ਪੜੋ। ਮੇਰੇ ਲਾਲ ਜੀਓ, ਮੇਰੇ ਲਾਲ ਜੀਓ,
ਮੇਰੇ ਲਾਲ ਜੀਓ, ਮੇਰੇ ਲਾਲ ਜੀਓ,
ਮੇਰੇ ਲਾਲ ਜੀਓ, ਤੇਰਾ ਅੰਤ ਨ ਜਾਣਾ।
ਮੇਰੇ ਲਾਲ ਜੀਓ, ਤੇਰਾ
ਅੰਤ ਨ ਜਾਣਾ। ਸਾਰੇ ਪਿਆਰ ਨਾਲ ਗੱਜ ਵੱਜ ਕੇ ਫਤਿਹ ਬੁਲਾਓ। ਆਖੋ ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਵੱਡੇ ਭਾਗ ਜਾਗੇ ਨੇ ਇਸ ਮਹੱਲੇ ਦੀਆਂ ਸੰਗਤਾਂ ਦੇ, ਵੱਡੇ ਭਾਗ ਜਾਗੇ ਗੁਰਮੁਖ ਪਰਿਵਾਰ ਦੇ, ਜੋ ਧੰਨ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਦਿਹਾੜਿਆਂ ਦੀਆਂ ਖੁਸ਼ੀਆਂ ਵਿੱਚ ਪ੍ਰਭਾਤ ਫੇਰੀ ਬੁਲਾਈ ਹੈ। ਗੁਰਦੁਆਰਾ ਸਾਹਿਬ ਵਿਖੇ ਇਉਂ ਲੱਗਦੀ ਜਿਵੇਂ ਸਾਂਝੀ ਪ੍ਰਭਾਤ ਫੇਰੀ। ਪਰ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਸੁਖਦੇਵ ਸਿੰਘ ਜੀ ਦੇ ਪਰਿਵਾਰ ਵੱਲੋਂ ਪ੍ਰਭਾਤ ਫੇਰੀ ਅੱਜ ਆਈ ਹੈ। ਸਾਰੀਆਂ ਸੰਗਤਾਂ ਵੱਡੀਆਂ ਭਾਗਾਂ ਵਾਲੀਆਂ ਜੋ ਦੀਵਾਨ ਸਜਿਆ, ਆਓ ਵੱਡੇ ਭਾਗ ਤੁਹਾਡੇ ਸਾਰਿਆਂ ਦੇ। ਆਪਾਂ ਸ਼ਬਦ ਸਰਵਨ ਕੀਤਾ ਹੈ, ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ। ਇਹ ਸ਼ਬਦ ਦੀ ਪ੍ਰਥਾਏ ਇਤਿਹਾਸਕ ਸਾਖੀ ਹੈ। ਧੰਨ ਗੁਰੂ ਨਾਨਕ ਸਾਹਿਬ ਜੰਗਲ ਬੀਆਬਾਨ ਚ ਬੈਠੇ ਨੇ ਪਟਨਾ ਸ਼ਹਿਰ ਦੇ ਲਾਗੇ।
ਤੇ ਮਰਦਾਨੇ ਨੂੰ ਬੜੀ ਭੁੱਖ ਲੱਗਦੀ ਹੈ, ਸੱਚੇ ਪਾਤਸ਼ਾਹ ਭੁੱਖ ਬੜੀ ਲੱਗੀ, ਕਿਰਪਾ ਕਰੋ। ਸਤਿਗੁਰਾਂ ਜੀ ਦੇ ਕੋਲ ਪੱਥਰ ਦੇ ਗੀਟੇ ਬਹੁਤ ਸੋਹਣੇ ਪਏ ਸੀ। ਇੱਕ ਪੱਥਰ ਦਾ ਗੀਟਾ ਚੱਕ ਕੇ ਸਤਿਗੁਰਾਂ ਨੇ ਅੰਮ੍ਰਿਤ ਭਰੀ ਦ੍ਰਿਸ਼ਟੀ ਪਾ ਕੇ ਤੇ ਕਹਿੰਦੇ, ਲੈ ਮਰਦਾਨਿਆ, ਆ ਲਾਲ ਲੈ ਜਾ ਤੇ ਵੇਚ ਆ ਤੇ ਪ੍ਰਸ਼ਾਦਾ ਛਕਿਆ। ਸੱਚੇ ਪਾਤਸ਼ਾਹ ਲਾਲ ਹੈ। ਹੁਣ ਮਰਦਾਨੇ ਨੂੰ ਕਿਹੜਾ ਫਰਕ ਸੀ ਲਾਲ ਦੀ? ਸਾਧ ਸੰਗਤ, ਪਾਤਸ਼ਾਹ ਦਾ ਪੱਥਰ ਦਾ ਗੀਟਾ ਹੈ ਤੇ ਇਹਦਾ ਕੀ ਮਿਲੂ? ਸਤਿਗੁਰੂ ਕਹਿੰਦੇ, ਬੜਾ ਕੀਮਤੀ ਲਾਲ ਹੈ, ਇਹ ਲੈ ਜਾ ਤੇ ਪ੍ਰਸ਼ਾਦਾ ਛਕਿਆ ਵੇਚ ਕੇ। ਤੇ ਸਾਧ ਸੰਗਤ ਮਰਦਾਨਾ ਲੈ ਤੁਰਿਆ। ਜਦੋਂ ਸ਼ਹਿਰ ਦੇ ਵਿੱਚ ਜਾ ਵੜਿਆ ਤੇ ਜਿਹੜੀ ਦੁਕਾਨ ਤੇ ਜਾਂਦਾ, ਉਹਨੂੰ ਕਹਿੰਦਾ, ਭਾਈ ਮੇਰਾ ਲਾਲ ਬੜਾ ਕੀਮਤੀ ਏ, ਇਹ ਮੈਂ ਵੇਚਣਾ। ਤੇ ਸਾਧ ਸੰਗਤ ਜਿਹਨੂੰ ਹੁਣ ਪਰਖ ਨਹੀਂ, ਜਿਹਨੂੰ ਪਛਾਣ ਨਹੀਂ, ਉਹ ਕੀ ਕਹਿੰਦਾ, ਇਹ ਲਾਲ ਹੈ, ਇਹ ਲਾਲ, ਇਹ ਤਾਂ ਪੱਥਰ ਹੈ। ਤੇ ਸਾਧ ਸੰਗਤ ਕੋਈ ਦੁਕਾਨਦਾਰ ਕਹਿੰਦਾ ਆ ਮੇਰੇ ਕੋਲੋਂ ਦੋ ਮੂਲੀਆਂ ਲੈ ਲਾ, ਦੋ ਜਲੇਬੀਆਂ ਲੈ ਲਾ। ਹੁਣ ਮਰਦਾਨਾ ਕਹਿੰਦਾ, ਮੈਨੂੰ ਇੰਨੀ ਭੁੱਖ ਲੱਗੀ ਤੇ ਇਹਦੇ ਨਾਲ ਮੇਰਾ ਸਰਨਾ ਨਹੀਂ। ਤੇ ਸਾਧ ਸੰਗਤ ਮਰਦਾਨਾ ਲਾਲ ਵਾਪਸ ਲੈ ਲੈਂਦਾ ਤੇ ਫਿਰ ਸਾਲਸ ਰਾਏ ਜੌਹਰੀ ਦੇ ਪਾਸ ਜਦੋਂ ਪਹੁੰਚਦਾ ਹੈ ਤੇ ਸਾਧ ਸੰਗਤ ਜੌਹਰੀ ਲਾਲ ਦੀ ਪਰਖ ਕਰਦਾ ਹੈ ਤੇ ਸਾਧ ਸੰਗਤ ਲਾਲ ਇੰਨਾ ਕੁ ਕੀਮਤੀ, ਇੰਨਾ ਕੁ ਕੀਮਤੀ, ਜੌਹਰੀ ਮੱਥਾ ਟੇਕਦਾ ਹੈ। ਸਾਧ ਸੰਗਤ ਮੱਥਾ ਟੇਕਦਾ ਹੈ ਤੇ ਕਹਿਣ ਕੀ ਕਹਿੰਦਾ? ਕਹਿਣ ਲੱਗਾ, ਮੈਂ ਇਹਦੀ ਕੀਮਤ ਤਾਂ ਦੇ ਹੀ ਨਹੀਂ ਸਕਦਾ, ਇਹ ਇੰਨਾ ਕੁ ਕੀਮਤੀ ਹੈ, ਇਹਨੂੰ ਕੋਈ ਮੁੱਲ ਖਰੀਦ ਨਹੀਂ ਸਕਦਾ, ਮੈਂ ਇਹਦੀ ਦਰਸ਼ਨੀ ਭੇਟਾ ਹੀ ਹੈ। ਕਹਿੰਦੇ ਦਰਸ਼ਨੀ ਭੇਟਾ, ਪੈਸੇ ਦਿੱਤੇ, ਮਾਇਆ ਦਿੱਤੀ। ਸਾਧ ਸੰਗਤ ਮਰਦਾਨਾ ਬੜਾ ਖੁਸ਼ ਹੋਇਆ ਤੇ ਸਾਧ ਸੰਗਤ ਮਰਦਾਨੇ ਨੇ ਆਖਿਆ, ਭੁੱਖ ਲੱਗੀ ਹੈ। ਬੜੇ ਪ੍ਰੇਮ ਸਤਿਕਾਰ ਨਾਲ ਮਰਦਾਨੇ ਨੂੰ ਪ੍ਰਸ਼ਾਦਾ ਛਕਾਇਆ ਸਾਲਸ ਰਾਏ ਜੌਹਰੀ ਨੇ। ਤੇ ਸਾਧ ਸੰਗਤ ਜਦੋਂ ਪ੍ਰਸ਼ਾਦਾ ਛਕ ਕੇ ਤੇ ਸਾਧ ਸੰਗਤ ਲਾਲ ਵੀ ਵਾਪਸ ਲੈ ਕੇ ਮਰਦਾਨਾ ਗੁਰੂ ਸਾਹਿਬ ਪਾਸ ਪਹੁੰਚਿਆ ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਲਾਲ ਵੇਚ ਆਇਆ? ਪਾਤਸ਼ਾਹ ਲਾਲ ਵੇਚ ਆਇਆ, ਲਾਲ ਵੀ ਲੈ ਆਇਆ, ਪ੍ਰਸ਼ਾਦਾ ਵੀ ਛਕ ਆਇਆ। ਸੱਚੇ ਪਾਤਸ਼ਾਹ ਤੇਰੇ ਕੌਤਕਾਂ ਦਾ ਤੂੰ ਹੀ ਜਾਣਦਾ ਹੈ। ਕੋਈ ਤੇ ਇਹਦਾ ਮੁੱਲ ਕੁਛ ਪਾਉਂਦਾ ਸੀ, ਕੋਈ ਕੁਛ ਪਾਉਂਦਾ ਸੀ, ਪਰ ਇੱਕ ਜੌਹਰੀ ਨੇ ਇਹਦਾ ਮੁੱਲ ਇੰਨਾ ਕੁ ਪਾਇਆ, ਉਹ ਕਹਿੰਦਾ ਇੰਨਾ ਕੀਮਤੀ ਮੈਂ ਮੁੱਲ ਖਰੀਦ ਹੀ ਨਹੀਂ ਸਕਦਾ, ਇਹਦੇ ਦਰਸ਼ਨਾਂ ਦੀ ਭੇਟਾ ਹੀ ਇੰਨੀ ਹੈ, ਮੈਂ ਉਹੀ ਦੇ ਸਕਦਾ ਜਿਹਨੂੰ ਇਹਦੇ ਦਰਸ਼ਨ ਹੋ ਗਏ। ਸਾਧ ਸੰਗਤ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਜਾਂ ਤੁਹਾਨੂੰ ਲਾਲ ਦਿਆ ਉਹ ਤੂੰ ਪ੍ਰਸ਼ਾਦਾ ਛਕ ਕੇ ਆਇਆ, ਲਾਲ ਉਹਨੂੰ ਦਿਆ। ਸਾਧ ਸੰਗ ਮਰਦਾਨਾ ਫਿਰ ਗਿਆ ਵਾਪਸ, ਕਹਿਣ ਲੱਗਾ ਸਾਲਸਰਾਏ ਨੂੰ, ਭਾਈ ਮੇਰਾ ਮਾਲਕ ਕਹਿੰਦਾ ਲਾਲ ਦੇ ਆ, ਇਹ ਲਾਲ ਹੁਣ ਤੇਰਾ ਹੈ, ਮੈਂ ਪ੍ਰਸ਼ਾਦਾ ਛਕਣਾ ਸੀ, ਛਕ ਲਿਆ। ਉਹ ਸਾਲਸਰਾਏ ਬੜਾ ਪ੍ਰਭਾਵਿਤ ਹੋਇਆ, ਐਡਾ ਧਨਾੜ ਪੁਰਖ ਕਿਹੜਾ ਆ ਗਿਆ ਜਿਹੜਾ ਇੰਨੇ ਪੈਸਿਆਂ 'ਚ ਇੰਨਾ ਲਾਲ ਕੀਮਤੀ ਦੇ ਰਿਹਾ। ਸਾਧ ਸੰਗਤ ਕਹਿਣ ਲੱਗਾ, ਆਪਦੇ ਮਾਲਕ ਕੋਲੇ ਮੈਨੂੰ ਲੈ ਕੇ ਤਾਂ ਚੱਲ, ਆਪਦੇ ਮਾਲਕ ਦੇ ਦਰਸ਼ਨ ਤਾਂ ਕਰਾ। ਸਾਧ ਸੰਗਤ ਉਹ ਸਾਲਸਰਾਏ ਜਦੋਂ ਆਇਆ, ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਸਤਿਗੁਰਾਂ ਦੇ ਪਿਆਰੇ ਮੁਖੜੇ ਦੇ ਦਰਸ਼ਨ ਕਰਕੇ ਸੁਨਹਿਰੀ ਦ੍ਰਿਸ਼ਟੀ ਜਦੋਂ ਪਈ, ਅੰਮ੍ਰਿਤ ਭਰੀ, ਸਾਲਸਰਾਏ ਗੁਰੂ ਦਾ ਹੋ ਗਿਆ। ਤੇ ਸਾਧ ਸੰਗਤ ਸੱਚੇ ਪਾਤਸ਼ਾਹ ਅੱਗੇ ਬੇਨਤੀ ਕਰਦਾ ਹੈ, ਸਤਿਗੁਰੂ ਘਰ ਚੱਲੋ ਤੇ ਚਰਨ ਪਾਓ। ਸੱਚੇ ਪਾਤਸ਼ਾਹ ਦਾ ਇਹ ਪ੍ਰੇਮ ਵੇਖ ਕੇ, ਪਿਆਰ ਵੇਖ ਕੇ ਉਹਦੇ ਘਰ ਗਏ ਨੇ। ਸਾਧ ਸੰਗਤ ਉਹਦੇ ਘਰ ਗਏ ਨੇ, ਉਹਨੇ ਆਸਣ ਲਾਇਆ, ਵਿਛਾਈ ਕੀਤੀ ਹੈ, ਬੜਾ ਸਤਿਕਾਰ ਕੀਤਾ ਹੈ। ਗੁਰੂ ਨਾਨਕ ਸਾਹਿਬ ਜੀ ਬੈਠੇ ਨੇ ਤੇ ਸਾਧ ਸੰਗਤ ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆਂ ਰਬਾਬ ਛੇੜ ਆਇਆ, ਇਸ ਲਾਲ ਨੂੰ ਵੇਖ ਕੇ ਸਾਨੂੰ ਬਾਣੀ ਆਈ, ਬਾਣੀ ਆਈ। ਇਹ ਸ਼ਬਦ ਉੱਥੇ ਉਚਾਰਨ ਕੀਤਾ ਸੱਚੇ ਪਾਤਸ਼ਾਹ ਨੇ। ਜਦੋਂ ਮਰਦਾਨਾ ਰਬਾਬ ਵਜਾ ਰਿਹਾ ਤੇ ਸਤਿਗੁਰੂ ਸ਼ਬਦ ਪੜ੍ਹ ਰਹੇ ਨੇ, ਮੇਰੇ ਲਾਲ ਜੀਓ ਤੇਰਾ ਅੰਤ ਨਾ ਜਾਣਾ, ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ। ਤੇ ਸਾਧ ਸੰਗਤ ਮਰਦਾਨਾ ਬੜਾ ਖੁਸ਼ ਹੁੰਦਾ ਹੈ, ਕਹਿੰਦਾ ਐਡਾ ਲਾਲ ਵਧੀਆ, ਬਾਬਾ ਨਾਨਕ ਇੰਨੀ ਵਡਿਆਈ ਕਰ ਰਿਹਾ ਇਸ ਲਾਲ ਦੀ। ਕਦੇ ਲਾਲ ਨੂੰ ਉਛਾਲਦਾ, ਕਦੇ ਸੱਜਿਓਂ ਵੇਖਦਾ, ਕਦੇ ਖੱਬਿਓਂ ਵੇਖਦਾ, ਕੀ ਇਹਦੇ ਵਿੱਚ ਮੈਨੂੰ ਕੁਝ ਨਜ਼ਰ ਨਹੀਂ ਆਉਂਦਾ, ਮੇਰਾ ਬਾਬਾ ਵੀ ਇੰਨੀ ਵਡਿਆਈ ਕਰ ਰਿਹਾ ਇਸ ਲਾਲ ਦੀ। ਅੰਤਰਯਾਮੀ ਪਿਆਰੇ ਸਤਿਗੁਰੂ ਕੀ ਕਹਿੰਦੇ ਮਰਦਾਨੇ ਨੂੰ, ਮਰਦਾਨਿਆਂ ਕੀ ਫੁਰਨੇ ਬੰਦੇ, ਪਾਤਸ਼ਾਹ ਇਹ ਲਾਲ ਵਿੱਚ ਕੀ ਆ, ਤੁਸੀਂ ਇਹਦੀ ਸਿਫਤ ਕਰ ਰਹੇ ਹੋ ਇਸ ਲਾਲ ਦੀ। ਇਹ ਸਾਲਸਰਾਏ ਨੇ ਮੱਥਾ ਟੇਕਿਆ, ਪਰਕਰਮਾ ਕੀਤੀਆਂ, ਆ ਦਰਸ਼ਨੀ ਭੇਟਾ ਦੇ ਦਿੱਤੀ। ਕਹਿਣ ਲੱਗਾ ਮੁੱਲ ਦੇ ਨਹੀਂ ਸਕਦਾ, ਮੈਨੂੰ ਤਾਂ ਇਹ ਪੱਥਰ ਜਿਹਾ ਹੀ ਨਜ਼ਰ ਆਉਂਦਾ। ਪਾਤਸ਼ਾਹ ਲਾਲ ਵਿੱਚ ਕੀ ਆ? ਸਾਧ ਸੰਗਤ ਮੇਰੇ ਪਿਆਰੇ ਸਤਿਗੁਰੂ ਕੀ ਕਹਿੰਦੇ ਸਾਧ ਸੰਗਤ, ਮਰਦਾਨਿਆਂ ਮੈਂ ਇਸ ਲਾਲ ਦੀ ਵਡਿਆਈ ਨਹੀਂ ਕਰ ਰਿਹਾ, ਇਹ ਲਾਲ ਤਾਂ ਲੱਖਾਂ ਹਜ਼ਾਰਾਂ ਕਰੋੜਾਂ ਹੈ। ਸਤਿਗੁਰ ਕਹਿੰਦੇ ਦਰਗਾਹ ਵਿੱਚ ਤਾਂ ਲੱਖਾਂ ਲਾਲ ਹੈ, ਮੈਂ ਇਸ ਲਾਲ ਦੀ ਵਡਿਆਈ ਨਹੀਂ ਕਰ ਰਿਹਾ। ਮਰਦਾਨਿਆਂ ਐਸੇ ਜਗ੍ਹਾ ਤੇ ਇਸੇ ਘਰ ਵਿੱਚ ਇੱਕ ਨਿਰੰਕਾਰ ਅਕਾਲ ਪੁਰਖ ਦਾ ਲਾਲ ਪ੍ਰਗਟ ਹੋਏਗਾ ਜਿਹਦਾ ਕੋਈ ਅੰਤ ਨਹੀਂ ਪਾ ਸਕੇ।
ਬੋਲੇ ਸੋ ਨਿਹਾਲ।
ਮਰਦਾਨਾ ਇਹ ਬਚਨ ਸੁਣ ਕੇ ਬੜਾ ਪ੍ਰਭਾਵਿਤ ਹੋਇਆ, ਉਹ ਸੰਗਤਾਂ ਬੜੀਆਂ ਪ੍ਰਭਾਵਿਤ ਹੋਈਆਂ। ਸੱਚੇ ਪਾਤਸ਼ਾਹ ਇੱਕ ਐਸਾ ਬਚਨ ਹੈ, ਸਤਿਗੁਰੂ ਜੀ ਕਹਿੰਦੇ ਅੱਜ ਤੋਂ ਡੇਢ ਸੌ ਸਾਲ ਬਾਅਦ ਇਸੇ ਧਰਤੀ ਤੇ ਨਿਰੰਕਾਰ ਦਾ ਲਾਲ ਪੈਦਾ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਉਹ ਲਾਲ ਪੈਦਾ ਹੋ, ਉਹ ਲਾਲ ਪ੍ਰਗਟ ਹੋਊਗਾ ਜਿਹਦਾ ਕੋਈ ਅੰਤ ਨਹੀਂ ਪਾ ਸਕੇਗਾ। ਐਸਾ ਲਾਲ ਮੇਰੇ ਲਾਲ ਜੀਓ ਤੇਰਾ ਅੰਤ ਨ ਜਾਣਾ ਸੀ। ਤਾਂ ਉਸ ਲਾਲ ਦੀ ਵਡਿਆਈ ਕੀਤੀ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਪ੍ਰਗਟ ਹੋਣ ਵਾਲਾ ਹੈ। ਤੂੰ ਜਲ ਥਲ ਮਹੀਅਲ ਭਰਪੁਰ ਲੀਨਾ, ਤੂੰ ਆਪੇ ਸਰਬ ਸਮਾਣਾ। ਉਹ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਨੀਂਹ ਰੱਖੀ ਉਸ ਸਾਲਸ ਰਾਏ ਦੀ। ਸਾਲਸ ਰਾਏ ਨੂੰ ਆਖਿਆ ਜਿੱਥੇ ਅਸੀਂ ਬੈਠੇ ਆ ਇੱਥੇ ਆਸਣ ਲਾ ਲਾ, ਇੱਥੇ ਕੀਰਤਨ ਕਰਿਆ ਕਰ, ਇਹ ਘਰ ਨੂੰ ਹੁਣ ਧਰਮਸ਼ਾਲਾ ਬਣਾ ਦੇ, ਇੱਥੇ ਆਏ ਗਏ ਸਾਧੂਆਂ ਨੂੰ ਭੋਜਨ ਛਕਾਇਆ ਕਰ। ਸਮਾਂ ਆਵੇਗਾ ਇਸੇ ਜਗ੍ਹਾ ਤੇ ਸਾਡਾ ਪਰਿਵਾਰ ਆਵੇਗਾ ਤੇ ਇਸੇ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਏਗਾ, ਅਵਤਾਰ ਹੋਏਗਾ। ਉਹ ਸਾਧ ਸੰਗਤ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਸਾਧ ਸੰਗਤ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਉੱਥੇ ਗਏ ਨੇ ਤੇ ਉੱਥੇ ਟਿਕਾਣਾ ਕੀਤਾ ਤੇ ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਵਤਾਰ ਹੋਇਆ। ਪਟਨਾ ਸ਼ਹਿਰ ਵਿਖੇ ਭਵ ਲਏ। ਆਓ ਸਾਧ ਸੰਗਤ, ਤੁਸੀਂ ਵੱਡਿਆਂ ਭਾਗਾਂ ਵਾਲੇ ਹੋ, ਗੁਰੂ ਨਾਨਕ ਸਾਹਿਬ ਜੀ ਦਾ ਗੁਰਪੁਰਬ ਮਨਾ ਰਹੇ ਹੋ, ਖੁਸ਼ੀਆਂ ਲੈ ਰਹੇ ਹੋ। ਸੱਚੇ ਪਾਤਸ਼ਾਹ ਕਿਰਪਾ ਕਰਨ, ਗਰੀਬ ਨਵਾਜ ਇਸੇ ਤਰ੍ਹਾਂ ਚਰਨਾਂ ਨਾਲ ਜੁੜ ਕੇ ਰੱਖਣ, ਸਾਨੂੰ ਜੀਵਨ ਦੀ ਸੋਝੀ ਆ ਜੇ। ਜੀਵਨ ਮਿਲਿਆ ਕਿਸ ਵਾਸਤੇ ਹੈ, ਅਸੀਂ ਕੀ ਕਰ ਰਹੇ ਹਾਂ ਸੰਸਾਰ ਵਿੱਚ, ਅਸੀਂ ਆਏ ਕਿਵੇਂ ਆ ਤੇ ਅਸੀਂ ਜਾਣਾ ਕਿੱਥੇ, ਸਾਨੂੰ ਸੋਝੀ ਆ ਜੇ। ਸਾਧ ਸੰਗਤ ਫਿਰ ਆਪਣਾ ਜੀਵਨ ਸਫਲ ਹੋ ਜੂ। ਗੁਰਮਤਿ ਸਾਧ ਸੰਗਤ ਗੁਰਮਤਿ ਦੀ ਦਾਤ ਮੰਗਿਆ ਕਰੋ ਗੁਰੂ ਕੋਲੋਂ ਕਿ ਸਤਿਗੁਰੂ ਸਾਨੂੰ ਗੁਰਮਤਿ ਦੀ ਦਾਤ ਦੇ, ਅਸੀਂ ਵੀ ਤੇਰੇ ਸਿੱਖ ਬਣ ਜਾਈਏ, ਤੇਰੇ ਪਿਆਰੇ ਬਣ ਜਾਈਏ ਤੇ ਇਸ ਝੋਲੀਆਂ ਭਰਾ ਲਈਏ। ਐਸੇ ਹੀ ਜਨਮ ਵਿੱਚ ਪ੍ਰਭਾਤ ਫੇਰੀ ਆਈ, ਸਤਿਗੁਰੂ ਤੂੰ ਪ੍ਰਤੱਖ ਬੈਠਾ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿੱਚ, ਸਾਡੇ ਤੇ ਕਿਰਪਾ ਕਰੀ ਗਰੀਬ ਨਵਾਜ, ਸਾਡੇ ਹਿਰਦਿਆਂ ਤੇ ਵਸੀ ਤੇ ਸਾਨੂੰ ਆਪਦੇ ਬਣਾ ਲਈ। ਸਾਨੂੰ ਆਪਣੇ ਬਣਾ ਲੋ ਸੇਵਕ ਧੰਨ ਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲੋ ਸੇਵਕ ਧੰਨ ਗੁਰੂ ਨਾਨਕ ਜੀ।
ਆਪਣੇ ਬਣਾ ਲੋ ਸੇਵਕ ਧੰਨ ਗੁਰੂ ਨਾਨਕ ਜੀ, ਸਾਨੂੰ ਆਪਣੇ ਬਣਾ ਲੋ ਸੇਵਕ ਧੰਨ ਗੁਰੂ ਨਾਨਕ ਜੀ।
ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ।
ਧੰਨ ਗੁਰੂ ਨਾਨਕ ਜੀ, ਧੰਨ ਗੁਰੂ ਨਾਨਕ ਜੀ।
ਸਾਨੂੰ ਆਪਣੀ ਬਣਾ ਲੋ ਸੇਵਕ ਧੰਨ ਗੁਰੂ ਨਾਨਕ ਜੀ। ਸਾਨੂੰ ਆਪਣੀ ਬਣਾ ਲੋ ਗੋਲੇ ਧੰਨ ਗੁਰੂ ਨਾਨਕ ਜੀ।
ਆਪਣੇ ਬਣਾ ਲੋ ਸੇਵਕ ਧੰਨ ਗੁਰੂ ਨਾਨਕ ਜੀ। ਸਾਨੂੰ ਆਪਣੇ ਬਣਾ ਲੋ ਗੋਲੇ
ਧੰਨ ਗੁਰੂ ਨਾਨਕ ਜੀ। ਤੁਮਰੀ ਸਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ, ਰਾਖੋ ਰਾਖਣ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਬਖਸ਼ਿਓ। ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਬਣ ਆਵੇ। ਸਾਰੇ ਗੱਜ ਵੱਜ ਕੇ ਫਤਿਹ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।